ਜਿਹਦੇ ਕੋਲੇ ਪੈਸੇ ਹੈ ਨਹੀਂ ਉਹ ਵੀ ਦੁਖੀ, ਜਿਹਦੇ ਕੋਲੇ ਥੋੜੇ ਜਿਹੇ ਹੈਗੇ ਆ ਉਹ ਉਦੋਂ ਦੁਖੀ, ਜਿਹਦੇ ਕੋਲੇ ਬਾਹਲੇ ਆ ਉਹ ਤਾਂ ਪੁੱਛ ਹੀ ਨਾ, ਨੀਂਦ ਦੀਆਂ ਗੋਲੀਆਂ ਲੈ ਲੈ ਪੈਂਦਾ ਉਹ ਵੀ। ਤਾਂ ਕੀ ਹੈ ਕੀ ਹੈ ਸਿਸਟਮ ਜਾ? ਮੈਨੂੰ ਲੱਗਦਾ ਮੰਦਰਾਂ, ਗੁਰਦੁਆਰੇ, ਮਸੀਤਾਂ 'ਚ ਬਹਿ ਕੇ ਸਾਨੂੰ ਸਾਡੇ ਬਾਬੇ ਲੋਕਾਂ ਤੋਂ ਇਹੀ ਗੱਲ ਪੁੱਛਣੀ ਚਾਹੀਦੀ ਹੈ ਕਿ ਯਾਰ ਤੂੰ ਦੱਸ ਤਾਂ ਸਹੀ ਹੈ ਜੁਗਤੀ ਜੀ, ਇਹ ਖੇਡ ਕੀ ਹੈ, ਇਹ ਕੀ ਹੈ ਗੋਰਖ ਧੰਦਾ ਹੈ ਕਿ ਚੈਨ ਜਿਹਾ ਤਾਂ ਕਿਤੇ ਆਉਂਦਾ ਨਹੀਂ। ਜਿੱਦੇ ਘਰ ਹੈ ਨਹੀਂ ਸੀ ਉਹਦੇ ਸਾਰਾ ਟੱਬਰ ਗੱਲਾਂ ਕਰਦਾ ਸੀ ਵੀ ਚੱਲ ਰੱਬ ਮਕਾਨ ਦੇ ਦੇ, ਚੈਨ ਆਜੂ। ਪੈ ਗਿਆ, ਦੋ ਕੁ ਦਿਨ ਚਾ ਜਾ ਰਿਹਾ, ਉਹ ਤੀਜੇ ਕੁ ਦਿਨ ਜਦੋਂ ਰੰਗ ਦੀਆਂ ਪੇਪੜੀਆਂ ਜਿਹੀਆਂ ਲਹਿਣ ਲੱਗ ਗਈਆਂ, ਬਸ ਗਿਆ। ਐਦਾਂ ਹੀ ਵੀ ਰੱਬਾ ਕਾਰ ਦੇ ਦੇ, ਕਾਰ ਆ ਗਈ। ਉਹ ਜਦੋਂ ਦੋ ਕੁ ਝਰੀਟਾਂ ਜਿਹੀਆਂ ਪੈ ਗਈਆਂ, ਉਦੋਂ ਬਾਅਦ ਉਹਦਾ ਵੀ ਸਵਾਦ ਗਿਆ। ਦੋ ਕੁੜੀਆਂ ਸੀ, ਰੱਬਾ ਮੁੰਡਾ ਦੇ ਦੇ ਤਾਂ ਬਚ ਹੀ ਜਾਵਾਂਗੇ, ਮੁੰਡਾ ਵੀ ਦੇਤਾ। ਉਦੋਂ ਬਾਅਦ ਵੀ ਉਹ ਮਹੀਨਾ ਕੁ ਰਹੀ, ਤਾਂ ਉਦੋਂ ਬਾਅਦ ਵੀ ਬਸ ਹੁਣ ਹੋਰ ਇਹ ਕੀ ਹੈ, ਕੀ ਸਿਸਟਮ ਜਾ?